ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਇੱਕ ਹੋਰ ਨਵਾਂ ਵਿਸ਼ਾ ਲੈ ਕੇ। ਅੱਜ ਵਾਲਾ ਜਿਹੜਾ ਵਿਸ਼ਾ ਹੈਗਾ, ਉਹ ਵਿਦਿਆਰਥੀਆਂ ਲਈ ਹੈ, ਅਧਿਆਪਕਾਂ ਲਈ ਹੈ ਅਤੇ ਮਾਪਿਆਂ ਲਈ ਵੀ ਹੈ। ਠੀਕ, ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਬਾਕੀ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਤਾਂ ਕੀ ਹੈ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਮਤਾ ਪਾਸ ਹੋਇਆ ਹੈ, ਕਹਿ ਲਈ ਵੀ ਤੇਈ ਤਰੀਕ ਨੂੰ, ਕੇਂਦਰ ਵੱਲੋਂ ਪੰਜਵੀਂ ਅਤੇ ਅੱਠਵੀਂ ਦੇ ਵਿਦਿਆਰਥੀ ਫੇਲ ਨਾ ਕਰਨ ਦੀ ਨੀਤੀ ਖਤਮ। ਆਪਾਂ ਹੁਣ ਤੱਕ ਦੇਖਿਆ ਕਿ ਚਾਹੇ ਪੰਜਵੀਂ ਬੋਰਡ ਦੀ ਕਲਾਸ ਹੁੰਦੀ ਹੈ ਜੀ, ਅੱਠਵੀਂ ਬੋਰਡ ਦੀ ਕਲਾਸ ਹੁੰਦੀ ਹੈ, ਪਰ ਪੰਜਵੀਂ ਦੇ ਵਿੱਚੋਂ ਵੀ ਅਤੇ ਅੱਠਵੀਂ ਕਲਾਸ ਦੇ ਵਿੱਚੋਂ ਵੀ, ਮਤਲਬ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਕਦੇ ਕੋਈ ਬੱਚਾ ਫੇਲ ਹੀ ਨਹੀਂ ਕਰਨਾ। ਅਤੇ ਜਿਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਜਿਸ ਕਾਰਨ ਬੱਚਿਆਂ ਦੇ ਮਨਾਂ ਦੇ ਵਿੱਚੋਂ ਪੜ੍ਹਾਈ ਦੇ ਪ੍ਰਤੀ ਜਿਹੜਾ ਡਰ ਸੀ ਵੀ ਅਸੀਂ ਫੇਲ ਨਾ ਹੋ ਜਾਈਏ, ਉਹ ਕਿਤੇ ਖਤਮ ਹੋ ਗਿਆ, ਜਿਹਦੇ ਕਾਰਨ ਬੱਚੇ ਬਿਲਕੁਲ ਅਵੇਸਲੇ ਹੋ ਗਏ, ਪੜ੍ਹਨੋਂ ਹਟ ਗਏ। ਇਹ ਸਾਰਿਆਂ ਤਕਰੀਬਨ ਭਲੀ ਭਾਂਤੀ ਇਸ ਚੀਜ਼ ਨੂੰ ਜਾਣਦੇ ਆ। ਠੀਕ ਹੈ ਜੀ। ਇਹੀ ਕਾਰਨ ਸੀ ਕਿ ਬੱਚੇ ਅੱਜ ਕੱਲ੍ਹ ਜਿਹੜੇ ਉਹ ਪੜ੍ਹਾਈ ਵੱਲ ਧਿਆਨ ਨਹੀਂ ਦੇ ਰਹੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਅਸੀਂ ਪਾਸ ਤਾਂ ਹੋ ਹੀ ਜਾਣਾ। ਠੀਕ ਹੈ ਜੀ। ਅਤੇ ਕੁਛ ਕੁ ਸਰਕਾਰ ਦੀਆਂ ਨੀਤੀਆਂ ਇਸ ਤਰ੍ਹਾਂ ਦੀ ਸੀਗੀਆਂ ਕਿ ਅਧਿਆਪਕਾਂ ਨੂੰ ਨਾ ਚਾਹੁੰਦੇ ਹੋਏ ਵੀ ਉਹਨਾਂ ਬੱਚਿਆਂ ਨੂੰ ਅੱਗੇ ਪ੍ਰਮੋਟ ਕਰਨਾ ਪੈ ਰਿਹਾ ਸੀ, ਜਿਹੜੇ ਬਿਲਕੁਲ ਜਿਨ੍ਹਾਂ ਨੂੰ ਕਹਿੰਦੇ ਵੀ ਲਿਖਣ ਦਾ, ਸਮਝਣ ਦਾ ਜਾਂ ਪੜ੍ਹਨ ਦਾ ਬਿਲਕੁਲ ਹੀ ਨਹੀਂ ਸੀ ਪਤਾ। ਅਤੇ ਇੱਕ ਜਿਹੜੀ ਖਬਰ ਉਹਨਾਂ ਲਈ, ਖਾਸ ਕਰ ਅਧਿਆਪਕਾਂ ਲਈ ਇਹ ਬਹੁਤ ਵਧੀਆ ਮੰਨ ਸਕਦੇ ਹਾਂ ਆਪਾਂ, ਕਿਉਂਕਿ ਹੁਣ ਉਹੀ ਬੱਚੇ ਅੱਗੇ ਪ੍ਰਮੋਟ ਹੋ ਕੇ ਆਉਣਗੇ ਜਿਹੜੇ ਬੱਚੇ ਕਿਸੇ ਚੀਜ਼ ਦੇ ਕਾਬਿਲ ਹੋਣਗੇ। ਅਤੇ ਮਾਪਿਆਂ ਲਈ ਵੀ ਇਹ ਸੁਨੇਹਾ ਹੈ ਕਿ ਤੁਸੀਂ ਹੁਣ ਆਪਣੇ ਬੱਚਿਆਂ ਨੂੰ ਇਹ ਵੀਡੀਓ ਦਿਖਾਓ ਕਿ ਬੇਟਾ ਜੀ, ਇਸ ਤਰ੍ਹਾਂ ਦੀ ਕੋਈ ਜਿਹੜੀ ਨੀਤੀ ਉਹ ਦੁਬਾਰਾ ਬਣ ਚੁੱਕੀ ਹੈ। ਠੀਕ ਹੈ ਜੀ, ਕਿ ਹੁਣ ਤੁਹਾਨੂੰ ਪੜ੍ਹਨਾ ਪਊਗਾ, ਹੁਣ ਤੁਸੀਂ ਜੇਕਰ ਪਾਸ ਨਹੀਂ ਹੁੰਦੇ ਤਾਂ ਤੁਸੀਂ ਫੇਲ ਹੋਵੋਗੇ। ਠੀਕ ਹੈ ਜੀ। ਤਾਂ ਇੱਕ ਨਵਾਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਪੜ੍ਹਦੇ ਹਾਂ ਆਪਾਂ ਕਿਸ ਤਰ੍ਹਾਂ ਲਿਖਿਆ। ਅਗਲੀ ਜਮਾਤ ਲਈ ਲੋੜੀਂਦੇ ਮਾਪਦੰਡ ਪੂਰੇ ਨਾ ਕਰਨ ਤੇ ਨਤੀਜੇ ਦੋ ਮਹੀਨਿਆਂ ਦੇ ਅੰਦਰ ਮੁੜ ਪ੍ਰੀਖਿਆ ਦੇਣ ਦਾ ਦਿੱਤਾ ਜਾਏਗਾ ਮੌਕਾ। ਬਾਈ ਚਾਂਸ ਜੇਕਰ ਬੱਚਾ ਫੇਲ ਹੋ ਜਾਂਦਾ ਹੈ, ਠੀਕ ਹੈ ਜੀ, ਜਿਸ ਤਰ੍ਹਾਂ ਆਪਾਂ ਰੀਪੇਅਰ ਦੇ ਕਹਿ ਲਈਏ ਪੇਪਰ ਦਿੱਤੇ ਜਾਂਦੇ ਆ, ਆਪਾਂ ਦਸਵੀਂ ਬਾਰ੍ਹਵੀਂ ਦੇ ਜਾਂ ਗ੍ਰੈਜੂਏਸ਼ਨ ਲੈਵਲ ਦੇ ਆਪਾਂ ਰੀਪੇਅਰ ਦੇ ਪੇਪਰ ਦਿੰਦੇ ਹਾਂ, ਉਸ ਤੋਂ ਬਾਅਦ ਜੇਕਰ ਦੋ ਮਹੀਨੇ ਬੱਚੇ ਨੂੰ ਚਾਂਸ ਦਿੱਤਾ ਜਾਊਗਾ, ਜੇਕਰ ਉਹ ਬੱਚਾ ਪਾਸ ਕਰਦਾ ਤਾਂ ਅਗਲੀ ਕਲਾਸ ਦੇ ਵਿੱਚ ਪ੍ਰਮੋਟ ਹੋਊਗਾ, ਅਦਰਵਾਈਜ਼ ਜੇਕਰ ਉਹ ਪਾਸ ਨਹੀਂ ਕਰ ਪਾਉਂਦਾ ਤਾਂ ਬੱਚਾ ਫੇਲ ਮੰਨਿਆ ਜਾਊਗਾ। ਠੀਕ ਹੈ ਜੀ। ਸੂਬਿਆਂ ਨੂੰ ਆਪਣੇ ਪੱਧਰ 'ਤੇ ਫੈਸਲੇ ਲੈਣ ਦਾ ਅਧਿਕਾਰ ਹੈ ਜੀ, ਆਪਣੇ ਪੱਧਰ 'ਤੇ। ਠੀਕ ਹੈ ਜੀ। ਮੈਂ ਤਾਂ ਕਹਿਣਾ ਵੀ ਪੰਜਾਬ ਨੂੰ ਵੀ ਇਸ ਤਰ੍ਹਾਂ ਜਿਹੜਾ ਇਹ ਨੀਤੀ ਅਪਣਾਉਣੀ ਚਾਹੀਦੀ ਹੈ ਕਿ ਅੱਠਵੀਂ ਤੱਕ ਜਿਹੜਾ ਫੇਲ ਨਾ ਕਰਨ ਦਾ ਜਿਹੜਾ ਫੈਸਲਾ ਸੀ, ਉਹਨੂੰ ਹਟਾਉਣਾ ਚਾਹੀਦਾ। ਬਿਲਕੁਲ ਇਹਦੇ ਨਾਲ ਸਹਿਮਤ ਹੋਣੀ ਚਾਹੀਦੀ ਹੈ। ਕੇਂਦਰ ਸਰਕਾਰ ਨੇ ਆਪਣੇ ਅਧੀਨ ਸਕੂਲਾਂ ਵਿੱਚ ਪੰਜਵੀਂ ਅਤੇ ਅੱਠਵੀਂ ਜਮਾਤ ਲਈ ਨੋ ਡਿਸਟੈਂਸ਼ਨਸ ਨੀਤੀ, ਭਾਵ ਵਿਦਿਆਰਥੀ ਨੂੰ ਫੇਲ ਨਾ ਕਰਨ ਦੀ ਨੀਤੀ ਖਤਮ ਹੀ ਕਰ ਦਿੱਤੀ ਹੈ। ਠੀਕ ਹੈ ਜੀ। ਹੋਰ ਵੀ ਇਸ ਤਰ੍ਹਾਂ ਦੇ ਕਈ ਸਾਰੇ ਜਿਹੜੇ ਜ਼ਿਲ੍ਹੇ ਉਹਨਾਂ ਨੇ ਕੀਤੇ ਆ। ਦੋ ਹਜ਼ਾਰ ਉੱਨੀ ਵਿੱਚ ਸਿੱਖਿਆ ਅਧਿਕਾਰ ਐਕਟ ਵਿੱਚ ਸੋਧ ਹੋਣ ਤੋਂ ਬਾਅਦ ਘੱਟੋ ਘੱਟ ਸੋਲਾਂ ਸੂਬਿਆਂ ਦੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੇ ਪਹਿਲਾਂ ਹੀ ਦੋਵਾਂ ਜਮਾਤਾਂ ਲਈ ਇਹ ਨੀਤੀ ਖਤਮ ਕਰ ਦਿੱਤੀ ਸੀ। ਹੋਰ ਵੀ ਬਹੁਤ ਸਾਰੇ, ਪਰ ਪੰਜਾਬ ਦੇ ਵਿੱਚ ਅਜੇ ਵੀ ਚੀਜ਼ ਇਹ ਲਾਗੂ ਹੈ। ਤਾਂ ਜਿੱਥੋਂ ਤੱਕ ਬਣਦੀ ਹੈ ਵੀ ਆਪਾਂ ਸੋਚਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਨੀਤੀ ਲਾਗੂ ਹੋਣੀ ਚਾਹੀਦੀ ਹੈ, ਤਾਂ ਕਿ ਖਾਸ ਕਰ ਜੇਕਰ ਗੱਲ ਕਰੀਏ ਪੜ੍ਹਾਈ ਵਾਲੇ ਮਾਮਲੇ 'ਚ ਸਭ ਤੋਂ ਬੁਰਾ ਹਾਲ ਜੇਕਰ ਗੱਲ ਕਰੀਏ ਤਾਂ ਆਪਣੇ ਉਹ ਪੰਜਾਬ ਦਾ ਹੀ ਹੈ, ਕਿਉਂਕਿ ਪੰਜਾਬ ਦੇ ਬੱਚੇ ਹੈ ਜਿਹੜੇ ਉਹ ਮਤਲਬ ਪੜ੍ਹਾਈ ਤੋਂ ਹਟ ਕੇ ਹੈ। ਖਾਸ ਕਰ ਮੋਬਾਇਲ ਦੇ ਯੁੱਗ ਦੇ ਵਿੱਚ ਜਦੋਂ ਦਾ ਜਿਹਦੀ ਕਹਿ ਲਈਏ ਵੀ ਕਰੋਨਾ ਕਾਲ ਆ ਕੇ ਹਟਿਆ, ਕੁਛ ਤਾਂ ਕਰੋਨਾ ਨੇ ਭੱਠਾ ਬਿਠਾ ਤਾ, ਜੇਕਰ ਆਪਾਂ ਪੰਜਾਬੀ 'ਚ ਠੇਠ ਪੰਜਾਬੀ 'ਚ ਗੱਲ ਕਰੀਏ ਤਾਂ ਕੁਛ ਰਹਿੰਦਾ ਖੂੰਹਦਾ ਮੋਬਾਈਲਾਂ ਨੇ, ਅਤੇ ਤੀਸਰਾ ਸਿੱਖਿਆ ਨੀਤੀ ਨੇ, ਕਿਉਂਕਿ ਸਿੱਖਿਆ ਨੀਤੀ ਜਦੋਂ ਇਹ ਕਹਿੰਦੀ ਹੈ ਵੀ ਤੁਸੀਂ ਬੱਚੇ ਸਿਰਫ ਸਕੂਲ ਆਓ, ਇਕੱਲਾ ਪੇਪਰ ਅਟੈਂਪਟ ਕਰਕੇ ਜਾਓ, ਤੁਸੀਂ ਲਿਖਿਆ ਕੁਛ ਨਹੀਂ ਲਿਖਿਆ ਹੈ ਨਾ, ਅਤੇ ਉਹ ਤੁਹਾਨੂੰ ਫਿਰ ਵੀ ਪਾਸ ਕਰਨ, ਕਿਉਂਕਿ ਟੀਚਰਾਂ ਨੂੰ ਜਿਹੜਾ ਨੇ ਪੇਪਰ ਵਿਚਾਰੇ ਚੈੱਕ ਕਰਦੇ ਹੋਣਗੇ, ਜਿਹੜੇ ਅਧਿਆਪਕ ਕਿੱਤੇ ਨੂੰ ਅਪਣਾਇਆ ਹੋਇਆ, ਉਹਨਾਂ ਨੂੰ ਪਤਾ ਵੀ ਉਹ ਕਿਵੇਂ ਕਿਵੇਂ ਕਰਕੇ ਮੈਨੇਜ ਕਰਕੇ ਬੱਚਿਆਂ ਨੂੰ ਪਾਸ ਮਾਰਕਸ ਦੇ ਕੇ ਜਿਹੜਾ ਇੱਥੋਂ ਤੱਕ ਲੈ ਕੇ ਆਉਂਦੇ ਹੈ, ਅਤੇ ਹਾਲਾਂਕਿ ਬੱਚੇ ਉਸ ਲੈਵਲ ਦੇ ਬਿਲਕੁਲ ਵੀ ਨਹੀਂ ਹੁੰਦੇ। ਤਾਂ ਮੇਰੀ ਤਾਂ ਸਰਕਾਰ ਨੂੰ ਵੀ ਅਤੇ ਤੁਹਾਡੀ ਸਾਰਿਆਂ ਦੇ ਸਾਹਮਣੇ ਸੁਝਾਅ ਜ਼ਰੂਰ ਚਾਹਾਂਗੇ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡਾ ਕੀ ਸੁਝਾਅ ਹੈ, ਇਹ ਲਾਗੂ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।